ਨਹੀਂ ਸਾਨੂੰ ਕਿਸਾਨਾਂ ਨੂੰ ਕੀ ਟੀਪਨਾਂ 'ਚ ਰੋਟੀ ਪਾ ਕੇ ਤੋਰਿਆ ਕਰੂਗਾ, ਦਿਹਾੜੀਆਂ ਤੇ ਤੋਰਿਆ ਕਰੂਗਾ? ਅਸੀਂ ਹੁਣ ਆਪਣਾ ਮੌਜਾਂ ਨਾਲ ਖਾਂਦੇ ਆ ਪੀਂਦੇ ਆ, ਉਹਨੂੰ ਕੀ ਦੁੱਖ ਹੈ ਸਾਡਾ? ਉਹਦੇ ਤਾਂ ਧੀ ਨਹੀਂ ਪੁੱਤ ਨਹੀਂ ਕੋਈ।
ਪਰ ਚਲੋ ਆਪਾਂ ਕੁਛ ਹੱਦ ਤੱਕ ਲਾ ਲਓ ਵੀ ਇਹਨੂੰ ਇਕੱਲੇ ਦੀ ਕਿਉਂ ਕਰ ਰਹੇ ਨੇ ਵੀ ਤੂੰ ਫੋਰਸ ਲਾ, ਇਹ ਚੱਕ ਦੋ, ਇਹਨੂੰ ਐ ਕਰ ਲੋ, ਧਰ ਲੋ, ਇਸ ਤਰ੍ਹਾਂ ਕੋਈ ਗੱਲਾਂ ਬਣਦੀਆਂ ਨੇ ਇਹ?
ਚ ਹੁਣ ਅਸੀਂ ਆਪ ਉਗਰਾਹਾਂ ਚ ਆ ਜੀ, ਸਾਡਾ ਪਰਿਵਾਰ ਆ, ਅਸੀਂ ਤਾਂ ਵੀ ਪਹੁੰਚੇ ਆ ਜੀ।
ਹੂੰ ਤਾਂ ਵੀ ਪਹੁੰਚੇ ਹੋ ਤੁਸੀਂ ਮਤਲਬ? ਹੂੰ
ਹੁਣ ਅਸੀਂ ਉਹਨਾਂ ਦੇ ਕਾਲ ਨੂੰ ਥੋੜੇ ਹੀ, ਇਹਨਾਂ ਦੇ ਆਪਸ ਨੇ ਮਤਭੇਦ ਆ ਜੀ ਕੋਈ ਪ੍ਰਧਾਨਾਂ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਆਪਦੇ।
ਸਾਡੇ ਕੁਛ ਆਗੂ ਨੇ ਕੁਰਸੀਆਂ ਦੇ ਭੁੱਖੇ ਨੇ, ਉਹਨੇ ਕੁਰਸੀਆਂ ਹੀ ਦੇ ਕਾਰਨ ਸਾਡੇ ਅੱਜ ਇਹ ਹਾਲਾਤ ਹੋਈ ਵੀ ਹੈ।
ਹੂੰ ਬਿਲਕੁਲ ਉਹੀ ਤਾਂ ਗੱਲ ਆ।
ਜੇ ਸਾਡੇ ਚਾਦਰ ਨੇ ਮਾਰੇ ਨੇ ਸਾਰੇ, ਆ ਚਾਦਰ ਕਰਕੇ ਇੱਕ ਤੋਂ ਬੱਤੀ ਬਣ ਗਈਆਂ ਇਹ।
ਹੂੰ
ਕੁਝ ਸਾਡੇ ਲੀਡਰ ਨੇ ਸਾਡੇ ਪੈਰੇ ਲੱਗਣ ਦਿੱਤੇ, ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ, ਕਿ ਉਹਨਾਂ ਦਾ ਕੋਈ ਗੱਲਬਾਤ ਹੋ ਗਈ ਕੋਈ ਅੰਦਰੋਂ?
ਹੂੰ ਕੋਈ ਕਹਿੰਦਾ ਚਲੋ, ਕੋਈ ਕਹਿੰਦਾ ਬੈਠੋ। ਹੂੰ
ਉਹਨਾਂ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ। ਜੇ ਕਿਤੇ ਅਸੀਂ ਦਸ ਦਿਨ ਉੱਥੇ ਹੋਰ ਬੈਠ ਜਾਂਦੇ, ਸਾਨੂੰ ਅੱਜ ਦਿਨ ਨਹੀਂ ਦੇਖਣੇ ਪੈਣੇ ਸੀ। ਵੀ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਦੇ ਨਾਲ ਔਰ ਖਾਸ ਕਰਕੇ ਸਿੱਖ ਕੌਮ ਦੇ ਨਾਲ ਕਿਸਾਨਾਂ ਨੇ ਮੱਥਾ ਲਾਇਆ, ਉਹ ਕਦੇ ਸੁਖੀ ਨਹੀਂ ਬਸੇ।
ਤਾਂ ਕ- ਖਨੌਰੀ ਬਾਰਡਰ ਤੇ ਅਸੀਂ ਮੌਜੂਦ ਹਾਂ, ਤਾਂ ਹਰ ਵਰਗ ਜਿਹੜਾ ਕਿ ਅੱਜ ਖਨੌਰੀ ਬਾਰਡਰ ਤੇ ਪਹੁੰਚੇ। ਸਾਡੇ ਨਾਲ ਅ, ਬੀਬੀਆਂ ਮੌਜੂਦ ਨੇ। ਬੀਬੀ, ਕਿੱਥੋਂ ਆਏ ਹੋ ਪਹਿਲਾਂ ਤਾਂ ਦੱਸੋ?
ਹਰੀਗੜ੍ਹ ਤੋਂ ਆਏ ਆ ਬਾਬਾ ਜੀ।
ਬੀਬੀ, ਅੱਜ ਖਨੌਰੀ ਬਾਰਡਰ ਤੇ ਪਹੁੰਚੇ ਹੋ, ਕਿਉਂ ਪਹੁੰਚੇ ਹੋ, ਕਿਸ ਕਾਰਨਾਂ ਕਰਕੇ ਪਹੁੰਚੇ ਹੋ ਅੱਜ?
ਸਾਡਾ ਡੱਲੇਮਾਨ ਬਾਪੂ ਜੀ ਮਰਤ ਵਰਤ ਦੇ ਬੈਠੇ ਆ।
ਹੂੰ ਹੂੰ
ਉਹਨਾਂ ਦੇ ਕਾਲੇ ਕਾਨੂੰਨ ਉਹ ਵਾਪਸ ਲੈ ਲੈਣੇ ਚਾਹੀਦੇ ਨੇ ਉਹਨਾਂ ਨੂੰ, ਤਾਂ ਸਾਡਾ ਕਿਸਾਨਾਂ ਦਾ ਕੁਝ ਮਸਲਾ ਹੱਲ ਹੋ ਜੇ।
ਹੂੰ ਹੂੰ
ਨਹੀਂ ਸਾਨੂੰ ਕਿਸਾਨਾਂ ਨੂੰ ਕੀ ਟੀਪਨਾਂ 'ਚ ਰੋਟੀ ਪਾ ਕੇ ਤੋਰਿਆ ਕਰੂਗਾ, ਦਿਹਾੜੀਆਂ ਤੇ ਤੋਰਿਆ ਕਰੂਗਾ?
ਹੂੰ ਹੂੰ
ਅਸੀਂ ਹੁਣ ਆਪਣਾ ਮੌਜਾਂ ਨਾਲ ਖਾਂਦੇ ਆ ਪੀਂਦੇ ਆ, ਉਹਨੂੰ ਕੀ ਦੁੱਖ ਹੈ ਸਾਡਾ? ਉਹਦੇ ਤਾਂ ਧੀ ਨਹੀਂ ਪੁੱਤ ਨਹੀਂ ਕੋਈ, ਕੁਝ ਵੀ ਨਹੀਂ ਹੈਗਾ ਉਹਦੇ।
ਹੂੰ ਹੂੰ
ਉਹ ਸਾਡੇ ਬਾਰੇ ਕਿਉਂ ਨਹੀਂ ਸੋਚ ਰਿਹਾ? ਕਿਸਾਨਾਂ ਬਾਰੇ ਸੋਚਣਾ ਚਾਹੀਦਾ ਉਹਨੂੰ, ਸੋਚਣਾ ਚਾਹੀਦਾ ਕਿ ਨਾ?
ਹੂੰ ਹੂੰ ਬਿਲਕੁਲ।
ਹਾਂ, ਫਿਰ ਉਹ ਸੋਚੇ ਕੁਛ ਨਾ ਕੁਛ।
ਹੂੰ
ਕਿਉਂ ਨਹੀਂ ਸੋਚ ਰਿਹਾ? ਡੱਲੇਵਾਲ ਨੂੰ ਕਈ ਦਿਨ ਹੋ ਗਏ, ਜੇ ਮਹੀਨੇ ਤੋਂ ਉੱਪਰ ਹੋ ਚੱਲੇ, ਚਾਲੀ ਦਿਨ ਹੋ ਗਏ ਨੇ, ਉਹਦੀ ਸੁਣਵਾਈ ਨਹੀਂ ਹੋ ਰਹੀ ਕੋਈ।
ਹੂੰ ਚਾਲੀ ਦਿਨ ਹੋ ਗਏ ਨੇ। ਹੂੰ ਹੂੰ
ਸੁਣਵਾਈ ਸੁਣਨੀ ਚਾਹੀਦੀ ਹੈ ਸਰਕਾਰ ਨੂੰ, ਸਰਕਾਰ ਸਾਥ ਦੇਵੇ ਸਾਡਾ ਕਿਸਾਨਾਂ ਦਾ।
ਹੂੰ ਬੀਜੀ, ਜੇ ਗੱਲ ਕਰੀ ਚਾਲੀ ਦਿਨ ਰਹਿ ਰਹੇ ਨੇ ਬਿਨਾਂ ਖਾਧੇ ਤੇ, ਤਾਂ ਕੇਂਦਰ ਉੱਤੇ ਕੋਈ ਜੂੰ ਨਹੀਂ ਸਰਕ ਰਹੀ, ਤਾਂ ਕਿਵੇਂ ਕਰੋਗੇ ਹੁਣ, ਕਿਉਂਕਿ ਕਿਸਾਨ ਉੱਥੇ ਦੇ ਉੱਥੇ ਹੀ ਬੈਠੇ ਨੇ?
ਹਾਂਜੀ ਹਾਂਜੀ, ਇਹ ਕਿਸਾਨ ਉੱਥੇ ਹੀ ਬੈਠੇ ਰਹਿਣਗੇ, ਕਿਸਾਨ ਆਪਦਾ ਮਸਲਾ ਹੱਲ ਕਰਕੇ ਹੀ ਮੁੜਨਗੇ।
ਹੂੰ ਹੂੰ
ਹਾਂ, ਨਹੀਂ ਮੁੜਦੇ ਨਹੀਂ ਉਦੋਂ ਤੱਕ, ਬੇਸ਼ੱਕ ਕਈ ਜਾਨਾਂ ਚਲੀਆਂ ਜਾਣ।
ਦਿੱਲੀ ਦਿੱਲੀ ਵੀ ਜਾ ਏਦਾਂ ਹੀ ਲੱਗਿਆ ਸੀ ਧਰਨਾ।
ਹਾਂਜੀ, ਫਿਰ ਇਹ ਕਾਨੂੰਨ ਵਾਪਸ ਲੈ ਕੇ ਹਟਣਗੇ।
ਹੂੰ ਹੂੰ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੀਜੀ, ਕਿਵੇਂ ਦੇਖਦੇ ਹੋ?
ਹਾਂਜੀ, ਉਹਨਾਂ ਉਹਨਾਂ ਤੱਕ ਨਹੀਂ ਮੁੜਦੇ ਜੀ ਜਿੰਨਾ ਤੱਕ ਸਾਡਾ ਮਤਲਬ ਮਸਲਾ ਹੱਲ ਨਹੀਂ ਹੁੰਦਾ ਹੈ।
ਹੂੰ ਹੂੰ ਮਸਲਾ ਜਾਉਂਗੇ ਨਹੀਂ ਫਿਰ ਹੈ?
ਨਾ ਜੀ, ਇਹਨਾਂ ਤੱਕ ਨਹੀਂ, ਨਹੀਂ ਜੀ, ਬਿਲਕੁਲ ਨਹੀਂ ਜਾਂਦੇ ਹੈਗੇ ਉਹਨਾਂ ਤੱਕ।
ਬਿਲਕੁਲ। ਹੂੰ ਹਾਂਜੀ ਬੀਜੀ,
ਹਾਂਜੀ।
ਹਾਂ ਪੁੱਤ, ਓਨਾ ਚਿਰ ਜਾਂਦੇ ਨਹੀਂ ਅਸੀਂ।
ਨਾਲ ਹੋਵੇ ਡੱਲੇਵਾਲ ਸਾਹਿਬ ਦੇ?
ਨਾ ਆਏ ਅਸੀਂ, ਉਹਦੀ ਜਾਨ ਚੱਲ ਜੂ, ਸਾਡੀ ਵੀ ਚੱਲ ਜੂ, ਕੋਈ ਡਰ ਨਹੀਂ ਸਾਨੂੰ, ਆ ਡਰਦੇ ਨਹੀਂ ਹੈਗੇ, ਡਰਦੇ ਨਹੀਂ।
ਹੂੰ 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 ਕੀ ਬਾਤ ਹੈ। ਤਾਂ ਦੇਖੋ, ਹਰ ਵਰਗ ਜਿਹੜਾ ਕਿ ਅੱਜ ਪਹੁੰਚਿਆ, ਤਾਂ ਬੀਜੀ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਹੈ, ਕਿਉਂਕਿ ਉਹਨਾਂ ਨੂੰ ਚਾਲੀ ਦਿਨ ਜਿਹੜੇ ਕਿ ਮਰਨ ਵਰਤ ਨੂੰ ਅੱਜ ਹੋ ਚੁੱਕੇ ਨੇ। ਤਾਂ ਦੇਖੋ, ਬਜ਼ੁਰਗ ਦੇ ਬਜ਼ੁਰਗ ਇੱਥੇ ਪਹੁੰਚ ਰਹੇ ਨੇ। ਬੀਜੀ, ਕਿੱਥੋਂ ਆਏ ਹੋ?
ਕਣੀਆਂ ਤੋਂ ਵੀ ਰਸਤੇ
ਬੀਜੀ, ਅੱਜ ਕਿਉਂ ਪਹੁੰਚੇ ਹੋ ਖਨੌਰੀ ਬਾਰਡਰ ਫਿਰ ਅੱਜ?
ਵੀਰਾ ਪਹੁੰਚੀ ਜਾਂਦੇ।
ਕੀ ਕਰਨ ਆਏ ਹੋ ਅੱਜ?
ਬਈ ਕੀ ਕਰਨਾ ਬਈ, ਪਤਾ ਹੀ ਹੈ ਤੁਹਾਨੂੰ ਕੀ ਹਾਲ ਆਪਣਾ ਦੁਨੀਆ ਦਾ ਕੀ ਹਾਲ ਹੋਇਆ ਪਿਆ।
ਹੂੰ ਹੂੰ
ਡੱਲੇਵਾਲ ਸਾਹਿਬ ਚਾਲੀ ਦਿਨ ਹੋ ਗਏ ਬੈਠਿਆਂ ਨੂੰ ਤੇ ਭੁੱਖੇ ਤੇ ਬੈਠੇ ਆ ਉਹ, ਤੇ ਇਹ ਸਰਕਾਰਾਂ ਨੂੰ ਕੋਈ ਪਤਾ ਨਹੀਂ ਲੱਗਦਾ।
ਹੂੰ ਹੂੰ ਹੂੰ
ਆਈ ਬਈ ਫਿਰਦੇ ਆ ਅਸੀਂ ਵੀ ਤੁਰੇ ਹੈਂ।
ਬਿਲਕੁਲ। ਬੀਜੀ, ਉਮਰ ਕਿੰਨੀ ਹੋ ਗਈ ਤੁਹਾਡੀਆਂ?
ਸੱਠ ਸਾਲ ਹੋ ਗਏ ਬਈ।
ਦੇਖ ਲਓ, ਸੱਠ ਸਾਲ ਤੁਸੀਂ ਅੱਜ ਉਰੇ ਪਹੁੰਚੇ ਹੋ, ਠੰਡ ਬਹੁਤ ਹੈ ਮੈਨੂੰ ਲੱਗਦਾ, ਤਾਂ ਵੀ ਹੱਕ ਦੇ ਵਿੱਚ ਅਜੇ ਪਹੁੰਚੇ ਹੋ, ਪਰ ਜੂੰ ਨਹੀਂ ਸਰਕਰੀ ਕੋਈ ਵੀ ਕੇਂਦਰ ਸਰਕਾਰ ਦੇ ਫਿਰ।
ਨਹੀਂ ਸਰਕਦੀ ਬਾਈ, ਸੁੱਤੇ ਪਏ ਆ ਬਾਈ।
ਹੂੰ ਹੂੰ ਹੂੰ
ਹਾਂ
ਪਚੱਤਰ ਪਚੱਤਰ ਸਾਲ ਦੀਆਂ ਪਹੁੰਚੀਆਂ ਵੀਰਾਂ
ਹਾਂ।
ਹਾਂਜੀ ਬੀਜੀ, ਕਿੰਨੀ?
ਪਚੱਤਰ ਸਾਲ ਦੀ ਉਮਰ ਹੈ ਸਾਡੀ, ਪਚੱਤਰ ਸਾਲ ਦੀ ਉਮਰ ਹੈ।
ਦੇਖ ਲਓ, ਤਾਂ ਵੀ ਹੌਸਲੇ ਬੁਲੰਦ ਨੇ ਫਿਰ।
ਹਾਂਜੀ ਫਿਰ, ਹਾਂਜੀ ਅਸੀਂ ਫਿਰ ਭਰਾਵਾ ਜਿੱਤ ਕੇ ਹੀ ਜਾਵਾਂਗੇ, ਭਾਵੇਂ ਮਰ ਜਾਣਾ ਮਨਜ਼ੂਰ ਹੈ।
ਹੂੰ ਹੂੰ ਦਿੱਲੀ ਦਿੱਲੀ ਵੀ ਗਏ ਸੀ ਪਹਿਲਾਂ?
ਹਾਂਜੀ ਹਾਂ, ਦਿੱਲੀ ਗਏ ਸੀ ਦੋ ਤਿੰਨ ਵਾਰੀ, ਪੰਜ ਪੰਜ ਦਿਨ ਲਾ ਕੇ ਆਏ ਆ।
ਅੱਛਾ।
ਹਾਂਜੀ, ਹੁਣ ਇੱਥੇ ਤੀਜੀ ਚੌਥੀ ਵਾਰ ਆ ਗਏ।
ਹੂੰ
ਅੱਜ ਸਾਤੋਂ ਧੁਰ ਨਹੀਂ ਪਹੁੰਚਿਆ ਗਿਆ, ਇਕੱਠ ਵਾਲਾ ਸੀ।
ਹੂੰ ਇਕੱਠ ਵਾਲਾ, ਸਹੀ ਗੱਲ ਹੈ, ਗੱਡੀਆਂ ਪਿੱਛੇ ਖੜੀਆਂ ਨੇ।
ਹਾਂਜੀ, ਐਂ ਤੁਰੇ ਫਿਰਦੇ ਆ। ਹਾਂ, ਤੜਕੇ ਸੱਤ ਵਜੇ ਦੇ ਘਰੋਂ ਤੁਰੇ ਆ।
ਹੂੰ ਅੱਛਾ।
ਹਾਂਜੀ, ਦੂਰ ਵਾ- ਵਾਟਾ, ਹੁਣ ਜਾਵਾਂਗੇ ਤੇ ਅੱਠ ਨੌ ਵਜੇ ਉੱਪੜਾਂਗੇ।
ਹੂੰ ਤਾਂ ਹੱਕ ਦੇ ਵਿੱਚ ਪੂਰੀ ਆਵਾਜ਼ ਬੁਲੰਦ ਕਰੋਗੇ ਹੁਣ ਇਸ ਵਾਰ?
ਹਾਂ, ਹਜੇ ਸਾਨੂੰ ਚਾਹ ਦੀ। ਹਾਂਜੀ ਹਾਂਜੀ ਹਾਂ, ਇਸ ਤੋਂ ਬਾਅਦ ਨਾ ਮਰਨੀ ਮਰਾਂਗੇ ਪਰ ਜਿੱਤ ਕੇ ਜਾਵਾਂਗੇ।
ਹੂੰ ਹੂੰ ਕੀ ਬਾਤ ਹੈ। ਦੇਖੋ, ਇਹ ਬੀਜੀ ਦੇ ਬੋਲ ਨੇ ਵੀ ਮਰਦੇ ਮਰ ਜਾਂਗੇ ਪਰ ਜਿੱਤ ਕੇ ਜਾਵਾਂਗੇ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਹਰ ਇੱਕ ਵਰਗ ਜਿਹੜਾ ਕਿ ਅੱਜ ਖਨੌਰੀ ਬਾਰਡਰ ਜਿਹੜਾ ਕਿ ਪਹੁੰਚਿਆ ਹੋਇਆ, ਜਿੱਥੇ ਹਰ ਇੱਕ ਕਿਸਾਨ ਲੋਕਾਂ ਦੀ ਜਿਹੜੀ ਕਿ ਆਵਾਜ਼ ਅੱਜ ਕੇਂਦਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਦੇਖੋ, ਬਾਈ ਜੀ ਹੋਣੀ ਬੈਠੇ ਨੇ ਉੱਪਰ, ਤਾਂ ਨਾਅਰੇਬਾਜ਼ੀ ਕਰ ਰਹੇ ਨੇ ਤੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ। ਦੇਖੋ, ਬਾਈ ਜੀ ਹੋਣੀ ਲੰਗਰ ਲੈ ਕੇ ਪਹੁੰਚੇ ਨੇ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਕਿਹੜੇ ਪਿੰਡ ਤੋਂ ਬਈ ਇਹ? ਅਸੀਂ ਤਾਂ ਊਂ ਆਏ।
ਅਸੀਂ ਆਏ ਜੀ ਤਖਤ ਸ- ਪੰਜਵਾਂ ਤਖਤ ਤਲਵੰਡੀ ਸਾਬੋ ਤੋਂ, ਦਮਦਮਾ ਸਾਹਿਬ ਤੋਂ ਦੀ, ਉਹਦੇ ਕੋਲੇ ਪਿੰਡ ਆ ਸਾਡਾ ਬਾਗਾ ਪਿੰਡ।
ਹੂੰ ਬੱਗਾ ਪਿੰਡ। ਤੇ ਬਾਈ ਅੱਜ ਪਹੁੰਚੇ ਹੋ ਖਨੌਰੀ ਬਾਰਡਰ ਤੇ, ਕਾਲ ਦਿੱਤੀ ਗਈ ਸੀ, ਲਗਾਤਾਰ ਚਾਲੀ ਦਿਨ ਜਿਹੜੇ ਕਿ ਮਰਨ ਵਰਤ ਨੂੰ ਹੋ ਚੁੱਕੇ ਨੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਇਹਨਾਂ ਨੂੰ?
ਹਾਂ, ਰਾਮਾ ਮੰਡੀ। ਦੇਖੋ ਜੀ, ਇੱਕ ਸਾਡਾ ਬਜ਼ੁਰਗ ਜੋ ਕਿ ਪਝੱਤਰ ਸਾਲ ਦਾ ਕੈਂਸਰ ਦਾ ਮਰੀਜ਼ ਪਿਛਲੇ ਇੱਕ ਸਵਾ ਮਹੀਨੇ ਤੋਂ ਬੈਠਾ ਹੈਗਾ, ਉਹਨਾਂ ਨੇ ਅੱਜ ਸੰਗਤ ਦਰਸ਼ਨ ਕਰਨੇ ਸੀਗੇ ਤੇ ਉਹਨਾਂ ਦਾ ਬੁਲਾਵਾ ਹੋਵੇ ਅਸੀਂ ਨਾ ਪਹੁੰਚ ਕੇ ਸਾਡੀ ਮਾੜੀ ਗੱਲ ਹੈ।
ਹੂੰ ਹੂੰ
ਜਿਹੜੇ ਘਰਾਂ 'ਚ ਬੈਠੇ ਉਹਨਾਂ ਦੀ ਮਾੜੀ ਗੱਲ ਹੈ ਜਿਸ ਤਰ੍ਹਾਂ ਇਹ ਕਹਿਣੇ ਹੈਗੇ।
ਹੂੰ
ਟਾਈਮ 'ਚ ਟਾਈਮ ਕੱਢ ਕੇ ਜ਼ਰੂਰ ਪਹੁੰਚਣਾ ਇਸ ਸੰਗਤ ਨੇ ਜੀ।
ਹੂੰ
ਬਸ ਆਹੀ ਕਹਿਣਾ ਚਾਹੁੰਦੇ ਜੀ, ਹੋਰ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਜੀ।
ਇਹ ਗੂੰਗੀ ਬੋਲੀ ਸਰਕਾਰ ਨੂੰ ਇਹ ਕਹਿੰਦੇ ਵੀ ਸਾਡੀ ਕਿਸਾਨਾਂ ਦੀ ਗੱਲ ਸੁਣੀ ਜਾਵੇ, ਸਾਡੇ ਜਿਹੜੀਆਂ ਮੰਗਾਂ ਗੀਆਂ ਜਾਇਜ਼ ਮੰਗਾਂ ਹੈ, ਉਹ ਮੰਨੀਆਂ ਜਾਣ।
ਹੂੰ ਹੂੰ
ਉਹ ਕਿਹੜਾ ਘਰ ਖਾਤਰ ਬੈਠਾ ਜੀ, ਆਪਦੇ ਲੋਕਾਂ ਖਾਤਰ ਹੀ ਬੈਠਾ ਜੀ।
ਹੂੰ ਹੂੰ
ਹੈਂ, ਐਤਕੀ ਤੁਹਾਨੂੰ ਪਤਾ ਹੀ ਹੈ ਮੰਡੀਆਂ ਝੋਨਾ ਰੁ- ਰੁਲਿਆ ਜੀ।
ਬਾਕੀ ਯੂਨੀਅਨ ਨੂੰ, ਸਾਰੀਆਂ ਯੂਨੀਅਨ ਨੂੰ ਬੇਨਤੀ ਹੈ ਵੀ ਇਕੱਠੇ ਹੋ।
ਹੂੰ
ਇਹ ਹੁਣ ਇਕੱਠੇ ਹੋਣ ਦਾ ਵੇਲਾ ਹੈਗਾ। ਅੱਜ ਦੇਖੋ ਕਿੰਨਾ ਉਤਸ਼ਾਹ ਹੈਗਾ, ਕਿੰਨੇ ਕਿਸਾਨ ਆਏ ਆ ਇੱਕ ਸੱਦੇ ਤੇ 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 ਸਾਰਿਆਂ ਨੂੰ ਬੇਨਤੀ ਹੈ ਪਹੁੰਚੋ ਹੁੰਮ ਹਮਾ ਕੇ।
ਹੂੰ
ਇਹ ਸਰਕਾਰ ਨੂੰ, ਗੂੰਗੀ ਬੋਲੀ ਨੂੰ ਵੀ ਕਹਿੰਦੇ ਆ ਵੀ ਸਾਡੀ ਮੰਗਾਂ ਮੰਨ- ਮੰਨੀਆਂ ਜਾਣ।
ਇਹ ਕਿਹੜਾ ਕੁਝ ਇਕੱਲੇ ਯੂਨੀਅਨ ਦਾ ਕੰਮ ਹੈ ਜੀ, ਇਹ ਤਾਂ ਆਪਣੇ ਸਾਰੇ ਕਿਸਾਨੀ ਦਾ, ਕਿਸਾਨੀ ਖਾਤਰ ਹੀ ਲੜ ਰਿਹਾ ਜੀ ਇਹ।
ਕਿਉਂਕਿ ਜਦ ਹੂੰ ਹੂੰ
ਹੈਂ, ਇੱਕ ਕੋਈ ਯੂਨੀਅਨ ਦਾ ਕੰਮ ਤਾਂ ਹੈ ਨਹੀਂ ਜੀ।
ਇਹ ਤਾਂ
ਬਾਕੀ ਯੂਨੀਅਨਾਂ ਨੂੰ ਛੱਡ ਕੇ ਨਾ ਜੀ, ਜਿਹੜੀਆਂ ਯੂਨੀਅਨਾਂ ਸਾਨੂੰ ਜ਼ਿਮੀਂਦਾਰਾਂ ਨੂੰ ਜਿਹੜੇ ਘਰਾਂ 'ਚ ਬੈਠੇ ਆ, ਉਹ ਯੂਨੀਅਨਾਂ ਦਾ ਖਹਿੜਾ ਛੱਡ ਦੇਣ।
ਹੂੰ
ਜੇ ਕੋਈ ਉਗਰਾਹਾਂ ਕੋਈ ਹੋਰ ਆ ਜਿਹੜੀ ਨਹੀਂ ਆ ਰਹੀ, ਉਹ ਨਾ ਆਉਣ ਦਿਓ, ਤੁਸੀਂ ਆਪ ਆ ਜਾਓ।
ਹੂੰ
ਸੱਚ ਖਾਤਰ ਖੜਨਾ ਜੀ, ਸੱਚ ਪਿੱਛੇ ਖੜਨਾ। ਕੋਈ ਯੂਨੀਅਨ ਦਾ ਕੋਈ ਇੱਕ ਪ੍ਰਧਾਨ ਆ, ਦੋ ਪ੍ਰਧਾਨਾਂ, ਖਹਿੜਾ ਛੱਡ ਦਿਓ ਜੀ ਉਹਨਾਂ ਦਾ, ਬੈਠੇ ਰਹਿਣ ਦਿਓ ਉਹਨਾਂ ਨੂੰ ਜੀ ਘਰੇ।
ਹੂੰ ਹੂੰ
ਜ਼ਿਮੀਂਦਾਰਾਂ ਨੂੰ ਬੇਨਤੀ ਹੈ ਵੀ ਤੁਸੀਂ ਆਪ ਉੱਠ ਕੇ ਆ ਜਾਓ, ਛੱਡ ਦਿਓ ਉਹਨਾਂ ਦੇ ਪ੍ਰਧਾਨਾਂ ਦਾ ਖਹਿੜਾ, ਛੱਡ ਦਿਓ ਕਾਲਾਂ ਦਾ ਵੀ ਸਾਨੂੰ ਫੋਨ ਆਉਣਗੇ ਫੇਰ ਜਾਵਾਂਗੇ।
ਲੋ ਲੋਕ ਕਈ ਲੋਕ ਬੋਲ ਰਹੇ ਨੇ ਵੀ ਅਸੀਂ ਪਾਰਟੀ ਬਾਈ ਤੋਂ ਉੱਠ ਕੇ ਆਏ ਆ, ਵੀ ਇੱਕ ਪਾਸੇ ਆਗੂ, ਅਸੀਂ ਡੱਲੇਵਾਲ ਸਾਹਿਬ ਦਾ ਸਾਥ ਦੇਣਾ, ਇਹ ਲੋਕ ਇਹ ਕਹਿ ਰਹੇ ਨੇ ਅੱਜ।
ਹਾਂਜੀ ਹਾਂ ਬਿਲਕੁਲ।
ਨਾ ਨਾ, ਉਹਦਾ ਕੋ- ਇਹ ਪਾਰਟੀ ਬਾਈ ਦਾ ਇਹ 'ਚ ਕੋਈ ਉਹ ਨਹੀਂ ਜੀ, ਕੋਈ ਇਹ 'ਚ ਉਹ ਨਹੀਂ। ਅਸੀਂ ਆਪ ਉਗਰਾਹਾਂ 'ਚ ਆ ਜੀ, ਸਾਡਾ ਪਰਿਵਾਰ ਆ, ਅਸੀਂ ਤਾਂ ਵੀ ਪਹੁੰਚੇ ਆ ਜੀ।
ਹੂੰ ਤਾਂ ਵੀ ਪਹੁੰਚੇ ਹੋ ਤੁਸੀਂ ਮਤਲਬ। ਹੂੰ
ਹੁਣ ਅਸੀਂ ਉਹਨਾਂ ਦੇ ਕਾਲ ਨੂੰ ਥੋੜ੍ਹੇ ਹੀ, ਇਹਨਾਂ ਦੇ ਆਪਸ ਨੇ ਮਤਭੇਦ ਆ ਜੀ, ਕੋਈ ਪ੍ਰਧਾਨਾਂ ਦੇ ਆਪਸ ਨੇ ਕੋਈ ਮਤਭੇਦ ਆ ਇਹ ਤੇ ਇਹ ਸਾਨੂੰ ਜੇ ਅਸੀਂ ਸੋਚੀ ਜਾਈਏ ਜ਼ਿਮੀਂਦਾਰਾਂ ਜਿਹੜੇ ਹੋਰ ਥੱਲੇ ਵੀ ਸਾਨੂੰ ਫੋਨ ਆਊਗਾ, ਕਾਲ ਆਊਗੀ, ਅਸੀਂ ਫੇਰ ਪਹੁੰਚਾਂਗੇ।
ਬਿਲਕੁਲ ਬਿਲਕੁਲ ਸਹੀ ਗੱਲ ਆ, ਆਪਦੇ ਮਤਭੇਦ ਨੇ। ਹੂੰ ਹੂੰ
ਇਹ ਸਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਜ਼ਿਮੀਂਦਾਰਾਂ ਅੱਗੇ ਵੀ ਭਾਈ ਤੁਸੀਂ ਜ਼ਿਮੀਂਦਾਰਾਂ ਦੇ ਹੱਕਾਂ ਵਾਸਤੇ, ਆਪਣੀਆਂ ਫਸਲਾਂ ਵਾਸਤੇ ਜਿਹੜੀਆਂ ਸਰਕਾਰਾਂ ਨੇ ਗੱਲਾਂ ਉਦੋਂ ਕਹਿ ਕੇ ਬਾਰਡਰ ਤੋਂ ਉਠਾਇਆ ਸੀ ਦਿੱਲੀ ਤੋਂ ਵੀ ਇਹ ਤੁਹਾਡੀਆਂ ਮਨਜ਼ੂਰ ਕਰਾਂਗੇ, ਉਹਨਾਂ ਤੇ ਇਹ ਮੁੜ ਕੇ ਲਾ- ਲਾਗੂ ਨਹੀਂ ਕੀਤੀਆਂ, ਉਹਨਾਂ ਨੇ ਖਰੇ ਨਹੀਂ ਉਤਰੇ।
ਹੂੰ ਬਿਲਕੁਲ ਬਿਲਕੁਲ। ਹੂੰ
ਉਹੀ ਮੰਗਾਂ, ਕੋਈ ਨਵੀਂ ਮੰਗ ਨਹੀਂ ਜੀ, ਇਹ ਮੰਨੀਆਂ ਪਈਆਂ ਮੰਗਾਂ, ਉਸ ਤੋਂ ਬਾਅਦ ਉਹਨਾਂ ਨੇ ਲਾਗੂ ਕੋਈ ਕਰੀ ਨਹੀਂ ਜੀ।
ਪਰ ਪਹਿਲਾਂ ਸਾਰੀਆਂ ਜਿਹੜੀ ਕੀ ਕਹਿ ਦਈਏ ਆਪਾਂ ਆਗੂ ਇੱਕ ਸੀਗੇ, ਪਰ ਹੁਣ ਇੱਕ ਨਹੀਂ ਦਿਖ ਰਹੇ।
ਉਹ ਜੀ ਇਹਨਾਂ ਦਾ ਨਾ ਆਪਸ ਨੇ ਕੋਈ ਸੈਟਿੰਗ ਨਹੀਂ ਹੈਗੀ, ਉਹ ਸਾਨੂੰ ਛੋਟੇ ਲੈਵਲ ਤੇ ਤਾਂ ਕੀ ਪਤਾ ਜੀ ਇਹ ਗੱਲ ਦਾ, ਇਹਨਾਂ ਦਾ ਆਪਸ ਨੇ ਕੋਈ ਮਤਭੇਦ ਹੈਗੇ ਆ ਜੀ, ਤੇ ਉਹ ਬਸ ਉਹ ਆਪਸ
ਹੂੰ ਹੂੰ
ਆ ਬਸ ਮਤਭੇਦ ਤਾਂ ਜੀ ਇਹੀ ਨੇ, ਉਹ ਕਹਿੰਦੇ ਵੀ ਅਸੀਂ ਇਲੈਕਸ਼ਨ ਲੜਨਾ ਹੈ।
ਨੇ ਆ।
ਹੂੰ
ਇਹ ਗੈਰ ਰਾਜਨੀਤਿਕ ਹੈ ਜਿਹੜਾ ਸਾਡਾ ਇਹ ਆਪਣਾ, ਇਹ ਕਈ ਜਥੇਬੰਦੀਆਂ ਜਿਹੜੀ ਗੈਰ, ਇਹ ਕਹਿੰਦੇ ਸਾਨੂੰ ਇਲੈਕਸ਼ਨਾਂ ਦੀ ਕੋਈ ਮਤਲਬ ਨਹੀਂ ਹੈਗਾ।
ਹੂੰ
ਸਾਡੇ ਕੁਛ ਆਗੂ ਨੇ ਕੁਰਸੀਆਂ ਦੇ ਭੁੱਖੇ ਨੇ, ਉਹਨੇ ਕੁਰਸੀਆਂ ਹੀ ਦੇ ਕਾਰਨ ਸਾਡੇ ਅੱਜ ਇਹ ਹਾਲਾਤ ਹੋਈ ਵੀ ਹੈ।
ਹੂੰ ਬਿਲਕੁਲ ਉਹੀ ਤਾਂ ਗੱਲ ਆ।
ਜੇ ਸਾਡੇ ਚੌਧਰ ਨੇ ਮਾਰੇ ਨੇ ਸਾਰੇ, ਆ ਚੌਧਰ ਕਰਕੇ ਇੱਕ ਤੋਂ ਬੱਤੀ ਬਣ ਗਈਆਂ ਇਹ।
ਹੂੰ ਹੂੰ
ਜੇ ਇੱਕ ਹੋਈ, ਲੋਕ ਕਹਿੰਦੇ ਨੇ ਵੀ ਇੱਕ ਹੋ ਜਾਓ, ਇੱਕ ਹੋ ਜਾਓ, ਜਿਵੇਂ ਵੀਰ ਨੇ ਦੱਸਿਆ ਵੀ ਅਸੀਂ ਉਗਰਾਹਾਂ ਚੋਂ ਆ, ਪਰ ਇਹਨਾਂ ਦੇ ਅੰਦਰ ਆਤਮਾ ਨੇ ਝੰਜੋੜਿਆ ਇਹਨਾਂ ਨੂੰ ਵੀ ਛੱਡੋ ਜੋਗਿੰਦਰ ਸਿੰਘ ਨੂੰ, ਵੀ ਆਪਾਂ ਕਿਸਾਨਾਂ ਨਾਲ ਚੱਲੋ।
ਹੂੰ ਹੂੰ ਪਰ ਜਦੋਂ ਦਿੱਲੀ ਗਏ ਸੀਗੇ ਸਾਰੇ ਇੱਕ ਸੀਗੇ ਤਾਂ ਮੋਰਚਾ ਜਿੱਤ ਕੇ ਆਏ ਸੀਗੇ।
ਮੋਰਚਾ ਜਿੱਤ ਕੇ ਆਈ ਸੀ।
ਹੂੰ
ਮੋਰਚੇ ਜਿਹੜੀ ਮੰਗਾਂ ਇਹਨਾਂ ਨੇ ਮੰਨੀਆਂ ਨੇ, ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਜਨਮ ਦਿਨ ਤੇ ਕਿਹਾ ਵੀ ਮੈਂ ਕਾਨੂੰਨ ਵਾਪਸ ਲੈ ਲੂੰਗਾ, ਲਿਖਤੀ ਰੂਪ ਦੇ ਵਿੱਚ ਉਹਨਾਂ ਨੇ ਕਾਨੂੰਨ ਵਾਪਸ ਲਏ ਨੇ, ਸਾਰਾ ਕੁਝ ਹੋਇਆ, ਪਰ ਉਹਨਾਂ ਨੂੰ ਲਾਗੂ ਕਿਉਂ ਨਹੀਂ ਕਰਦੇ?
ਹੂੰ ਹੂੰ ਬਿਲਕੁਲ। ਹੂੰ
ਜਦੋਂ ਆਪਣਾ ਕੰਮ ਸਾਰਾ ਕੰਮ ਹੋ ਗਿਆ ਉੱਥੇ, ਲਿਖਤੀ ਰੂਪ ਦੇ ਵਿੱਚ ਸਾਰਾ ਕੰਮ ਹੋ ਗਿਆ, ਸਾਡੀਆਂ ਉਹੀ ਮੰਗਾਂ ਨੇ, ਉਹੀ ਮੰਗ ਕੋਈ।
ਕਿਤੇ ਆਗੂ ਜਲਦਬਾਜ਼ੀ ਤਾਂ ਨਹੀਂ ਕਰਕੇ ਉੱਠਣ ਦੀ ਉੱਥੋਂ ਜਦੋਂ?
ਹਾਂ ਬਿਲਕੁਲ, ਇਹ ਵੀਰ ਜੀ ਤੁਹਾਡੀ ਗੱਲ ਬਹੁਤ ਸਹੀ ਹੈ।
ਹੂੰ
ਜੇਕਰ ਅਸੀਂ ਇੱਕ ਹਫ਼ਤਾ ਉੱਥੇ ਹੋਰ ਵਜੰਦੇ, ਪਰ ਗੱਲ ਉਹੀ ਆ, ਵੀਰ ਵਾਲੀ ਆ ਗਈ, ਕੁਝ ਸਾਡੇ ਲੀਡਰਾਂ ਨੇ ਸਾਡੇ ਪੈਰੇ ਲੱਗਣ ਦਿੱਤੇ, ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ, ਕਿ ਉਹਨਾਂ ਦਾ ਕੋਈ ਗੱਲਬਾਤ ਹੋ ਗਈ ਕੋਈ ਅੰਦਰੋਂ, ਉਹਨਾਂ ਨੇ ਸਾਡੇ ਪੈਰ ਨਹੀਂ ਲੱਗਣ ਦਿੱਤੇ।
ਹੂੰ ਹੂੰ ਕੋਈ ਕਹਿੰਦਾ ਚਲੋ, ਕੋਈ ਕਹਿੰਦਾ ਬੈਠੋ। ਹੂੰ
ਜੇ ਕਿਤੇ ਅਸੀਂ ਦਸ ਦਿਨ ਉੱਥੇ ਹੋਰ ਬੈਠ ਜਾਂਦੇ, ਸਾਨੂੰ ਅੱਜ ਦਿਨ ਨਹੀਂ ਦੇਖਣੇ ਪੈਣੇ ਸੀ।
ਹੂੰ ਕਿਉਂਕਿ ਕਹਿਣ ਚ ਔਰ ਲਿਖਤੀ ਚ ਬਹੁਤ ਫਰਕ ਆ।
ਇਹ ਗੱਲ ਵੀਰ ਨੇ ਬਹੁਤ ਵਧੀਆ ਇਹਨਾਂ ਗੱਲ। ਹਾਂ, ਉਹਨਾਂ ਦੀ ਕਹਿਣੀ ਹੋਰ ਹੈ, ਕਰਨੀ ਹੋਰ ਹੈ।
ਹੂੰ ਹੂੰ
ਹੁਣ ਇਹ ਜਥੇਬੰਦੀਆਂ ਕਹਿੰਦੇ ਉੱਥੇ ਪਟਿਆਲੇ ਮੀਟਿੰਗ ਸੱਦੀ ਇਹਨਾਂ ਨੇ, ਐਸ ਕੇ ਐਮ ਵਾਲਿਆਂ ਨੇ, ਵੀ ਇੱਕ ਬੰਦਾ ਮਰਨ ਲੱਗ ਰਿਹਾ, ਮਰਨ ਵਰਤੇ ਬੈਠਿਆ, ਉਹ ਉੱਥੇ ਮੀਟਿੰਗਾਂ ਕਰਨੇ, ਉਰਾ ਕੇ ਕਿਉਂ ਨਾ ਉਹਦੀ ਖਬਰ ਸਾਰ ਲੈਂਦੇ ਵਿਚਾਰੇ ਦੀ।
ਹੂੰ ਹਾਂ ਸੱਦੀ ਆ। ਹੂੰ ਬਿਲਕੁਲ।
ਘੱਟੋ ਘੱਟ ਹੀ ਇੱਥੇ ਆ ਕੇ ਉਹਦੀ ਖਬਰਸਾਰ ਤਾਂ ਲੈਣ ਵੀ ਭਾਈ ਤੈਨੂੰ ਕੀ ਗੱਲ ਹੈ, ਕੀ ਨਾ ਹਮ ਹਾਦਾ ਨਾਰਾ ਤਾਂ ਮਾਰਨ ਆ ਗਏ। ਉੱਥੇ ਹੋਟਲਾਂ 'ਚ ਬੈਠ ਕੇ ਮੀਟਿੰਗਾਂ ਕਰਕੇ ਘਰਾਂ ਨੂੰ ਮੁੜ ਜਾਣਗੇ ਕਿ ਉਹ ਉਹਦਾ ਮੀਟਿੰਗਾਂ ਕੀ ਫਾਇਦਾ ਕਰਨ ਦਾ। ਹੁਣ ਤਾਂ ਲੋਕ ਬਈ ਬਹੁਤ ਸਮਝਦਾਰ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਦੇ ਅੰਦਰ ਇਹ ਹੈ ਵੀ ਆਪਾਂ ਚੱਲੋ। ਇਹ ਬਾਈ ਦੇਖ, ਇਕੱਲੇ ਪੰਜਾਬ ਦੇ ਕਿਸਾਨ ਦੀ ਲੜਾਈ ਨਹੀਂ, ਸਾਰੇ ਇੰਡੀਆ ਦੀ, ਸਾਰੇ ਭਾਰਤ ਸਰਕਾਰ ਦੀ ਲੜਾਈ ਹੈ। ਜਿਹੜਾ ਇੱਕ ਮੁੱਠੀ ਭਰ ਕਿਸਾਨ ਪੰਜਾਬ ਦੇ ਜਿਹੜੇ ਲੜ ਰਹੇ ਨੇ, ਇਹ ਇੱਕ ਸਿਰਫ ਦੋ ਪਰਸੈਂਟ ਰਕਬਾ ਪੰਜਾਬ ਦਾ, ਉਸ 'ਚ ਤੁਸੀਂ ਦੇਖ ਲਓ ਵੀ ਸਾਰੇ ਨਹੀਂ, ਪੰਜਾਬ ਵਾਲੇ ਕਿਹੜਾ ਸਾਰੇ ਨੇ। ਚਲੋ ਹੁਣ ਅੱਜ ਬਹੁਤ ਇਕੱਠ ਨੂੰ ਦੇਖ ਕੇ ਬਹੁਤ ਧੰਨਵਾਦ ਆ ਭਰਾਵਾਂ ਵੀਰਾਂ ਦਾ ਵੀ ਚਲੋ ਕੁਛ ਨਾ ਕੁਛ ਤਾਂ ਹਾਦਾ ਨਾਰਾ ਮਾਰਿਆ, ਪਰ ਅੱਜ ਤਾਂ ਪੱਕਾ ਯਕੀਨ ਆ ਸਾਨੂੰ ਕਿ ਅਸੀਂ ਇਹ ਮੰਗਾਂ ਮਨਵਾ ਕੇ ਫੇਰ ਹੀ ਵਾਪਸ ਘਰਾਂ ਜਾਵਾਂਗੇ। ਮਾਲਕਾ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਵੀ ਸਾਡੇ ਡੱਲੇਵਾਲ ਸਾਹਿਬ ਤੇ ਮਿਹਰ ਭਰੇ ਹੱਥ ਰੱਖੇ, ਉਹਦੀ ਜ਼ਿੰਦਗੀ ਸਹੀ ਸਲਾਮਤ ਰਹੇ ਔਰ ਸਾਨੂੰ ਅੱਗੇ ਵਾਸਤੇ ਸਾਨੂੰ ਸੇਧ ਦੇਣ ਬਈ ਮੋਰਚੇ ਨੂੰ ਕਿਵੇਂ ਚਲਾਉਣਾ, ਕੀ ਕਰਨਾ, ਕੀ ਨਾ।
ਇਹਦੀ ਲੋੜ ਹੈ ਸਾਨੂੰ ਹਜੇ ਤੱਕ, ਡੱਲੇਵਾਲ ਸਾਹਿਬ ਦੀ ਲੋੜ ਹੈ ਜੀ ਹਜੇ।
ਡੱਲੇਵਾਲ ਸਾਹਿਬ ਦੀ ਬਹੁਤ ਬਾਈ ਲੋੜ ਹੈ ਸਾਡੇ। ਇਸ ਤਰ੍ਹਾਂ ਇੱਕ ਸਾਡੇ ਸਰਵਣ ਸਿੰਘ ਪੰਧੇਰ ਹੈ, ਡੱਲੇਵਾਲ ਸਾਹਿਬ ਨੇ, ਬਾਕੀ ਸਾਡੇ ਸਤਨਾਮ ਸਿੰਘ ਬੈਰੂ, ਉਹ ਵੀ ਬਹੁਤ ਵਧੀਆ ਬਜ਼ੁਰਗ ਨੇਤਾ, ਉਹ ਵੀ ਸਾਡੂ ਕਿਸਾਨਾਂ ਨੂੰ ਉਹਦੀ ਬਹੁਤ ਲੋੜ ਹੈ ਵੀ ਮਾਲਕ ਨਾ ਕਰੇ ਉਹਦੇ ਨਾਲ ਕੋਈ ਭਾਣਾ ਨਾ ਵਰਤਰੇ।
ਕਿਸਾਨ ਕਿਸਾਨ ਜਿਹੜੇ ਕਹਿੰਦੇ ਨੇ ਕਿ ਸਾਰੇ ਆਗੂ ਨੂੰ ਇੱਕ ਦੇਖਣਾ ਚਾਹੁੰਦੇ ਨੇ।
ਹਾਂ, ਇੱਕ ਵੀਰੇ ਦੇਖੋ, ਜਿਹੜੀ ਆਪਣੀ ਨਿਆਂਪਾਲਕਾ ਹੈ ਉਹਦਾ ਬੇੜਾ ਜਿਮ ਕਰਕੇ ਹੋ ਗਿਆ ਬਿਲਕੁਲ। ਇਹ ਇਹ ਸੁਪਰੀਮ ਕੋਰਟ ਵਾਲੇ ਪੰਜਾਬ ਸਰਕਾਰ ਨੂੰ ਤਾਂ ਕਹਿ ਰਹੇ ਨੇ ਵੀ ਡੱਲੇਵਾਲ ਦਾ ਇਹ ਕਰੋ, ਚੱਕੋ, ਇਲਾਜ ਕਰਾਓ, ਉਹ ਕਰੋ, ਉਹਦੇ ਬਾਪ ਨੂੰ ਮੋਦੀ ਨੂੰ ਕਿਉਂ ਨਹੀਂ ਕਹਿੰਦੇ ਹੋ ਵੀ ਆ ਸਵਾ ਸਾਲ ਪਹਿਲਾਂ ਅਸੀਂ ਦਿੱਲੀ ਬੈਠ ਕੇ ਮੁੜੇ, ਦਸ ਮਹੀਨੇ ਇੱਕ ਸਾਲ ਹੋਣ ਵਾਲਾ ਹੈ, ਪਿੱਛੇ ਤੇਰਾਂ ਫਰਵਰੀ ਤੋਂ ਫੇਰ ਬੈਠੇ ਹਾਂ ਅਸੀਂ ਆਹ ਦੋਵੇਂ ਮੋਰਚਿਆਂ ਦੇ, ਸੰਭੂ ਤੇ ਖਨੌਰੀ ਦੇ।
ਬਿਲਕੁਲ, ਖਨੌਰੀ ਤੇ। ਹੂੰ
ਉਹਨੂੰ ਮੋਦੀ ਨੂੰ ਕਿਉਂ ਨਹੀਂ ਕਹਿੰਦੇ ਵੀ ਜਾਏ ਕਿਸਾਨਾਂ ਨਾਲ ਗੱਲਬਾਤ ਕਰੋ? ਉਲਟਾ ਇਹ, ਪਰ ਚਲੋ ਆਪਾਂ ਕੁਛ ਹੱਦ ਤੱਕ ਲਾ ਲਓ ਵੀ ਇਹਨੂੰ ਇਕੱਲੇ ਦੇ ਕਿਉਂ ਕਰ ਰਹੇ ਨੇ ਵੀ ਤੂੰ ਫੋਰਸ ਲਾ, ਇਹ ਚੱਕ ਦੋ, ਇਹਨੂੰ ਐ ਕਰ ਲੋ, ਧਰ ਲੋ, ਇਸ ਤਰ੍ਹਾਂ ਕੋਈ ਗੱਲਾਂ ਬਣਦੀਆਂ ਨੇ ਇਹ? ਵੀ ਮੋਦੀ ਨੂੰ ਕਿਉਂ ਨਹੀਂ ਕਹਿੰਦਾ ਵੀ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਹੈ, ਪੰਜਾਬ ਨਾਲ ਤਾਂ ਲੜਾਈ ਨਹੀਂ ਕੋਈ, ਸਾਡੀ ਸੈਂਟਰ ਨਾਲ ਲੜਾਈ ਹੈ।
ਹੂੰ ਸੈਂਟਰ ਨਾਲ। ਹੂੰ
ਫਿਰ ਉਹਨੂੰ ਮੋਦੀ ਨੂੰ ਕਿਉਂ ਨਹੀਂ ਕਹਿੰਦੇ ਹੋ? ਅਮਿਤ ਸ਼ਾਹ ਨੂੰ ਕਿਉਂ ਨਹੀਂ ਕਹਿੰਦੀ ਸੁਪਰੀਮ ਕੋਰਟ? ਕਦੇ ਕਮੇਟੀ ਬਣਾ ਦਿੰਦੀ ਹੈ, ਕਦੇ ਕੁਛ ਕਰ ਦਿੰਦੀ ਹੈ। ਇਹ ਤੁਸੀਂ ਆਪੇ ਦੇਖ ਲਓ ਵੀ ਨਿਆਂਪਾਲਿਕਾ ਉਹਦੀ ਨੀਤੀ ਸਾਫ਼ ਹੈ, ਉਹਦੀ ਨੀਤੀ 'ਚ ਫਰਕ ਹੈ ਕਿ ਨਹੀਂ ਫਰਕ ਹੈ? ਜਿੱਥੋਂ ਮਸਲਾ ਹੱਲ ਹੋਣਾ ਇੱਧਰ ਤਾਂ ਮੂੰਹ ਨਹੀਂ ਕਰਦੇ ਹੋ, ਇੱਧਰੋਂ ਵਿਚਾਰੇ ਭਗਵੰਤ ਮਾਨ ਨੂੰ ਕਹਿੰਦੇ ਤੁਸੀਂ ਚੱਕ ਲਓ, ਧਰ ਲਓ।
ਬਿਲਕੁਲ, ਮਤਲਬ ਕਿ ਵਕਤੀਰਾ ਕੀਤਾ ਜਾਂਦਾ ਪੰਜਾਬ ਦੇ ਨਾਲ।
ਇਹ ਦੇਖੋ ਜੀ ਸ਼ੁਰੂ ਤੋਂ ਹੀ ਚੱਲਦਾ ਆ। ਪਰ ਆ ਤੁਸੀਂ ਆਪੇ ਦੇਖ ਲਓ, ਤੁਸੀਂ ਵੀ ਇੱਕ ਗੁਰਸਿੱਖ ਹੋ ਵੀ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਦੇ ਨਾਲ ਔਰ ਖਾਸ ਕਰਕੇ ਸਿੱਖ ਕੌਮ ਦੇ ਨਾਲ ਕਿਸਾਨਾਂ ਨੇ ਮੱਥਾ ਲਾਇਆ, ਉਹ ਕਦੇ ਸੁਖੀ ਨਹੀਂ ਬਸੇ, ਉਹਨਾਂ ਦੀ ਬਹੁਤ ਬੁਰੀ ਹਾਲਤ ਹੋਣੀ ਹੈ। ਇਹ ਦੇਖੋ ਆਉਣ ਵਾਲਾ ਟਾਈਮ ਹੈ, ਦੇਖੋ ਇਹ ਬਹੁਤ ਬੁਰੀ ਹਾਲਤ ਹੋ ਗਈ। ਇਹ ਇੱਕ ਮਤਰੇਈ ਮਾਂ ਬਾਪ ਸਿੱਧੇ ਲਾ ਲਓ ਯਾਰ, ਹਰਿਆਣਾ ਨਾਲ ਲੱਗਦਾ, ਉੱਥੇ ਕਿੰਨੀਆਂ ਸਹੂਲਤਾਂ ਨੇ, ਪੰਜਾਬ ਨੂੰ ਕਿਉਂ ਉਹ ਨਹੀਂ ਹੈਗੀ ਕੋਈ?
ਪੰਜਾਬ 'ਚ ਸਰਕਾਰ ਨਹੀਂ ਨਾ ਬਣ ਰਹੀ ਸਾਡੀ।
ਇਸ ਸ਼ੁਰੂ ਤੋਂ ਚੱਲਦਾ ਆਇਆ ਬਈ, ਜੇ ਤਾਂ ਉਹਨਾਂ ਦੀ ਸਰਕਾਰ ਬਣ ਜਾਂਦੀ ਫਿਰ ਤਾਂ ਠੀਕ ਸੀ, ਪੰਜਾਬ ਨੇ ਨਕਾਰਤੇ ਹੋ ਬਿਲਕੁਲ।
ਅੱਜ ਇਕੱਠ ਦੇਖਣ ਨੂੰ ਮਿਲਿਆ ਕਾਫੀ ਵੱਡਾ, ਤਾਂ ਲੱਗਦਾ ਹੁਣ ਵੀ ਕੇਂਦਰ ਤੇ ਜੂੰ ਸਰਕੇਗੀ ਫਿਰ।
ਹਾਂ ਬਿਲਕੁਲ ਜੀ, ਹਾਂ ਹਾਂ, ਇਹ ਸਾਡੇ ਦੇਖੋ ਇਹ ਬਿਲਕੁਲ ਸਹੀ ਹੈ ਤੁਹਾਡੀ ਗੱਲ ਵੀਰੇ।
ਬਈ ਸੈਂਟਰ ਤੇ ਕੋਈ ਨਾ ਕੋਈ ਅੱਜ ਜ਼ਰੂਰ ਕੋਈ ਨਾ ਕੋਈ ਗੁਰੂ ਮਹਾਰਾਜ ਕਿਰਪਾ ਕਰਨਗੇ, ਉਹਨਾਂ ਦੀ ਬੁੱਧੀ ਕੋਈ ਘੁਮਾਉਣਗੇ ਥੋੜ੍ਹੀ ਬਹੁਤੀ ਸ਼ਾਇਦ। ਕੋਈ ਅੱਜ ਲੱਗ ਰਿਹਾ ਇਸ ਇਕੱਠ ਨੂੰ ਦੇਖ ਕੇ ਨਾ ਵੀ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਸੁਮੱਤ ਬਖਸ਼ਣ ਔਰ ਸਾਡੇ ਮਸਲੇ ਹੱਲ ਹੋਣ।
ਠੀਕ ਠੀਕ ਹੈ ਜੀ,
ਸਾਡੇ ਡੱਲੇਵਾਲ ਸਾਹਿਬ ਦੀ ਜਾਨ ਸਹੀ ਸਲਾਮਤ ਮੋਰਚੇ ਆਪਣਾ ਉੱਠਣ, ਮਰਨ ਵਰਤ ਤੋੜਨ ਆਪਣਾ, ਸਾਡੀਆਂ ਮੰਗਾਂ ਮੰਨਣ, ਸਾਡੇ ਆਪਣਾ ਘਰਾਂ ਜਾ ਕੇ ਆਪਣਾ ਆਰਾਮ ਆਰਾਮ ਕਰਨ ਵਿਚਾਰੇ ਵੀ ਆਪਣੇ।
ਬਿਲਕੁਲ ਬਿਲਕੁਲ।
ਹਾਂ।
ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਦੇ ਕਿਸਾਨ ਜਿਹੜੇ ਕਿ ਕਹਿ ਰਹੇ ਨੇ ਜਿਹੜੀਆਂ ਮੰਗਾਂ ਨੇ ਉਹ ਜਲਦ ਮੰਨੀਆਂ ਜਾਣ ਤਾਂ ਕਿਸਾਨ ਜਿਹੜੇ ਕਿ ਆਪਣੇ ਘਰਾਂ ਨੂੰ ਵਾਪਸ ਜਾਣ। ਤਾਂ ਇਹ ਤਸਵੀਰਾਂ ਨੇ ਦੇਖੋ, ਲਗਾਤਾਰ ਹਰ ਇੱਕ ਕਿਸਾਨ ਅੱਜ ਡੱਲੇਵਾਲ ਦੇ ਹੱਕ ਦੇ ਵਿੱਚ ਬੋਲ ਰਿਹਾ ਹੈ, ਕਿਉਂਕਿ ਹਰ ਇੱਕ ਦੇ ਦਿਲ ਦੇ ਵਿੱਚ ਜੇਕਰ ਕਹਿ ਦਈਏ ਆਪਾਂ ਦਰਦ ਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜੇਕਰ ਕਹਿ ਦਈਏ ਤਾਂ ਚਾਲੀ ਦਿਨ ਤੋਂ ਡੱਲੇਵਾਲ ਸਾਹਿਬ ਜਿਹੜੇ ਕਿ ਅੱਜ ਮਰਨ ਵਰਤ ਤੇ ਬੈਠੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਾਂ ਹਰ ਇੱਕ ਜਿਹੜੇ ਕਿ ਕਿਸਾਨ ਅੱਜ ਪਹੁੰਚ ਰਹੇ ਨੇ। ਤਾਂ ਦੇਖੋ ਬੀਬੀਆਂ ਭੈਣਾਂ ਵੀ ਇੱਥੇ ਪਹੁੰਚ ਰਹੀਆਂ ਨੇ। ਦੇਖੋ ਵੱਡੀ ਤਾਦਾਦ ਦੇ ਵਿੱਚ ਬੀਬੀਆਂ ਭੈਣਾਂ ਪਹੁੰਚ ਰਹੀ। ਦੇਖੋ ਕਾਫੀ ਲੋਕ ਜਿਹੜੇ ਕਿ ਇੱਥੇ ਹੁੰਮ ਹੁਮਾ ਕੇ ਜਿਹੜੇ ਕਿ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਨੇ ਦੇਖੋ ਖਨੌਰੀ ਬਾਰਡਰ ਸਾਂਝੀਆਂ ਲਗਾਤਾਰ ਕਰ ਰਹੇ ਹਨ ਕਿ ਹਰ ਇੱਕ ਜਿਹੜਾ ਕਿਸਾਨ ਜਿੱਥੇ ਪਹੁੰਚ ਰਿਹਾ ਆ।